ਸਤਿ ਸ੍ਰੀ ਅਕਾਲ ਜੀ, ਫਿਰ ਤੋਂ ਸਵਾਗਤ ਤੁਹਾਡਾ ਸਾਡੇ ਨਵੇਂ ਵਿੱਚ। ਹਾਂਜੀ ਦੋਸਤੋ, ਆ ਸਾਡੇ ਸਾਹਮਣੇ ਖੜੀ ਆ ਮਹਿੰਦਰਾ ਦੀ ਸਭ ਤੋਂ ਪਹਿਲੀ ਇਲੈਕਟ੍ਰਿਕ ਕਾਰ। ਇਹ ਆ ਦੋਸਤੋ Mahindra X U V four hundred, ਤੇ ਜੋ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਹੈਗਾ ਇਹਦਾ ਸਭ ਤੋਂ ਟੌਪ ਮਾਡਲ E L Pro। ਤੇ ਗੱਲ ਕਰਨੇ ਆ ਦੋਸਤੋ ਇਹਦੇ ਵੀਡੀਓ ਦੀ। ਸਭ ਤੋਂ ਪਹਿਲਾਂ ਆ ਜਾਂਦੇ ਆ ਆਪਾਂ ਇਹਦੇ ਫਰੰਟ ਤੇ। ਤੇ ਇਹ ਆ ਦੋਸਤੋ ਆਪਣੇ ਪ੍ਰੋਜੈਕਟਰ, ਜੋ ਕਿ ਲੋ ਬੀਮ ਵਾਸਤੇ ਯੂਜ਼ ਹੁੰਦੇ ਆ। ਤੇ ਇਹ ਆ ਸਾਈਡ ਤੇ ਆਪਣੇ ਹੈਡਲੈਂਪ, ਜੋ ਕਿ ਹਾਈ ਬੀਮ ਵਾਸਤੇ। ਇੱਧਰ ਆਪਣਾ ਇੰਡੀਕੇਟਰ ਹੈਲੋਜਨ ਵਿੱਚ, ਤੇ ਇਹ ਆਪਣੇ D R L, ਜੋ ਕਿ ਰਾਤ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਦੇਖਣ ਨੂੰ। ਤੇ ਇਹ ਆ ਦੋਸਤੋ ਥੱਲੇ ਇਹਦੇ ਫੋਗ ਲੈਂਪ, ਜੋ ਕਿ ਹੈਲੋਜਨ ਬੇਸਡ ਆ। ਸਾਰਾ ਸੈਟਅਪ ਦੋਸਤੋ ਇਹਦਾ ਹੈਲੋਜਨ ਬੇਸਡ ਆ। ਤੇ ਵੇਖੋ ਦੋਸਤੋ ਦੀ ਲੁੱਕ ਕਿੱਡੀ ਵਧੀਆ ਲੱਗ ਰਹੀ ਆ, ਤੇ ਵਿੱਚ ਇਹਦੇ ਵਿੱਚ ਕੋਪਰ ਦੇ ਐਲੀਮੈਂਟ ਦਾ ਯੂਜ਼ ਕੀਤਾ ਗਿਆ ਵਾ, ਜਿਸ ਤੋਂ ਪਤਾ ਲੱਗ ਰਿਹਾ ਵੀ ਇਹ ਮਹਿੰਦਰਾ ਦੀ ਇਲੈਕਟ੍ਰਿਕ ਕਾਰ ਵਾ। ਤੇ ਆਪਣਾ ਆ ਜਾਂਦੇ ਆ ਦੋਸਤੋ ਲੋਗੋ ਤੇ। ਇਹ ਵੀ ਦੋਸਤੋ ਮਹਿੰਦਰਾ ਨੇ ਕੋਪਰ ਦੇ ਨਾਲ ਹੀ ਹਾਈਲਾਈਟ ਕੀਤਾ ਗਿਆ ਵਾ, ਜੋ ਕਿ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵਾ, ਇੱਕ ਅਲੱਗ ਹੀ ਟੱਚ ਦੇ ਰਿਹਾ ਵਾ ਗੱਡੀ ਨੂੰ। ਬਲੈਕ ਕਲਰ ਦੇ ਨਾਲ ਇੱਕ ਕੋਪਰ ਕੋਪਰ ਐਲੀਮੈਂਟ ਬਹੁਤ ਵਧੀਆ ਲੱਗ ਰਿਹਾ। ਤੇ ਹੁਣ ਗੱਲ ਕਰਨਾ ਦੋਸਤੋ ਇਹਦੀ ਚੌੜਾਈ ਦੀ। ਦੋਸਤੋ, ਸਭ ਤੋਂ ਜ਼ਿਆਦਾ ਚੌੜਾਈ ਹੈ ਇਸ ਗੱਡੀ ਦੀ, ਜੋ ਹੈਗੀ ਆਪਣੇ ਅਠਾਰਾਂ ਸੌ ਵੀਹ ਐਮ ਐਮ, ਤੇ ਜੋ ਕਿ ਰੋਡ ਤੇ ਬਹੁਤ ਜ਼ਿਆਦਾ ਵਧੀਆ ਤੇ ਹੈ ਗੱਡੀ ਵਧੀਆ ਲੱਗਦੀ ਆ। ਤੇ ਦੇਖਣ ਨੂੰ ਤਾਂ ਦੋਸਤੋ ਬਹੁਤ ਘੈਂਟ ਵਾ, ਤੇ ਜਦੋਂ ਰੋਡ ਤੇ ਚੱਲਦੀ ਆ ਤੇ ਲੋਕੀ ਦੇਖਦੇ ਆ ਮੁੜ ਮੁੜ ਕੇ ਵੀ ਕਿਹੜੀ ਗੱਡੀ ਜਾ ਰਹੀ ਆ। ਤੇ ਚਲੋ ਹੁਣ ਗੱਲ ਕਰਨੇ ਆ ਦੋਸਤੋ ਇਹਦੇ ਆਪਣੇ ਗ੍ਰਿਲ ਵਗੈਰਾ ਦੀ, ਜੋ ਕਿ ਆਪਣੀ ਪਲਾਸਟਿਕ ਦੇ ਨਾਲ ਹੀ ਸਾਨੂੰ ਮਿਲਦੀ ਆ। ਤੇ ਆ ਜਾਂਦੇ ਆ ਦੋਸਤੋ ਇਹਦੇ ਸਾਈਡ ਪ੍ਰੋਫਾਈਲ ਤੇ। ਤੇ ਸਾਈਡ ਪ੍ਰੋਫਾਈਲ ਤੇ ਆ ਕੇ ਦੋਸਤੋ ਸਭ ਤੋਂ ਪਹਿਲਾਂ ਗੱਲ ਕਰਨੇ ਆ ਆਪਾਂ ਇਹਦੇ O R V M ਦੀ, ਜੋ ਕਿ ਇਲੈਕਟ੍ਰੀਕਲੀ ਫੋਲਡੇਬਲ ਤੇ ਐਡਜਸਟੇਬਲ ਆ, ਤੇ ਬੋਡੀ ਕਲਰ ਦੇ ਵਿੱਚ ਸਾਨੂੰ ਮਿਲਦੇ ਆ। ਤੇ ਉੱਪਰ ਮਿਲਦਾ ਸਾਨੂੰ L E D ਦੇ ਨਾਲ ਇੰਡੀਕੇਟਰ, ਜੋ ਕਿ ਸੋਹਣਾ ਲੱਗ ਰਿਹਾ ਵਾ। ਤੇ ਆਟੋਮੈਟਿਕ ਤੁਹਾਨੂੰ ਪਤਾ ਸਾਰੇ ਫੋਲਡ ਵਗੈਰਾ ਹੋ ਜਾਂਦੇ ਆ। ਤੇ ਗੱਲ ਕਰਨੇ ਇਹਦੇ ਟਾਇਰ ਸਾਈਜ਼ ਦੀ, ਜੋ ਕਿ ਹੈਗਾ ਵਾ ਦੋ ਸੌ ਪੈਂਹਠ ਦੋ ਸੌ ਪੰਜ ਪੈਂਹਠ ਆਰ ਸੋਲਾਂ ਇੰਚ ਦੇ ਦੋਸਤੋ ਇਹਦੇ ਟਾਇਰ ਵਾ, ਤੇ ਸੋਲਾਂ ਇੰਚ ਦੇ ਆਪਣਾ ਅਲੋਏ ਵੀਲ, ਜੋ ਕਿ ਡਾਇਮੰਡ ਕੱਟ ਵਿੱਚ ਸਾਨੂੰ ਮਿਲਦੇ ਆ। ਤੇ ਚਾਰਾਂ ਟਾਇਰਾਂ ਵਿੱਚ ਸਾਨੂੰ ਡਿਸਕ ਬ੍ਰੇਕ ਮਿਲਦੀ ਆ ਇਹਦੇ, ਜੋ ਕਿ ਬ੍ਰੇਕ ਥੋੜ੍ਹਾ ਵਧੀਆ ਕਰ ਦਿੰਦੀ ਆ ਤੇ ਕੁਆਲਿਟੀ ਵਗੈਰਾ ਵਧੀਆ ਚ। ਹੁਣ ਆਪਾਂ ਆ ਜਾਂਦੇ ਆ ਦੋਸਤੋ ਇਹਦੇ ਉੱਪਰ। ਇਹ ਆ ਦੋਸਤੋ ਇਹਦੀ ਬਲੈਕ ਚ ਰੂਫ, ਤੇ ਜਿਹੜੀ ਸਾਨੂੰ ਟੋਪ ਮਿਲਦਾ ਇਹਦਾ, ਉਹ ਸਾਨੂੰ ਮਿਲਦਾ ਡੂਅਲ ਕਲਰ 'ਚ, ਜੋ ਕਿ ਕੋਪਰ ਤੇ ਬਲੈਕ 'ਚ ਵਾ। ਤੇ ਇਹ ਆ ਦੋਸਤੋ ਇਹਦੇ A ਤੇ B pillar, ਜੋ ਕਿ ਬੋਡੀ ਕਲਰ ਦੀ ਆ ਬਲੈਕ 'ਚ। ਆ ਗੱਲ ਕਰਨੇ ਆ ਡੋਰ ਹੈਂਡਲ ਦੀ, ਤੇ ਉੱਤੇ ਸਾਨੂੰ ਮਿਲਦਾ ਇਹਦਾ ਰਿਕਵਾਇਰ ਸੈਂਸਰ, ਕਿਉਂਕਿ ਕੀਲੈਸ ਐਂਟਰੀ ਸਾਨੂੰ ਗੱਡੀ ਦੇ ਅੰਦਰ ਮਿਲਦੀ ਆ। ਬਹੁਤ ਵਧੀਆ, ਇੰਨੇ ਫੀਚਰ ਸਾਨੂੰ ਮਤਲਬ ਇੰਨਾ ਕੁਝ ਚਾਹੀਦਾ ਸੀ। ਚਲੋ ਇਹ ਹੋ ਗਿਆ ਇਹਦਾ ਸਾਈਡ ਤੇ। ਹੁਣ ਗੱਲ ਕਰਨੇ ਆ ਦੋਸਤੋ ਇਹਦੀ ਲੈਂਥ ਦੀ, ਜੋ ਕਿ ਹੈਗੀ ਆ ਬਤਾਲੀ ਸੌ ਐਮ ਐਮ, ਚਾਰ ਮੀਟਰ ਤੋਂ ਉੱਤੇ ਦੋਸਤੋ ਗੱਡੀ ਆ। ਤੇ ਦੇਖਣ ਨੂੰ ਸਾਈਡ ਲੁੱਕ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਆ, ਤੇ ਗੱਡੀ ਲੰਬੀ ਵੀ ਲੱਗ ਰਹੀ ਆ। ਲੰਬੀ ਇਸ ਕਰਕੇ ਕਿਉਂਕਿ ਇਹਦੀ ਲੈਂਥ ਜਿਹੜੀ ਵਧਾ ਦਿੱਤੀ ਗਈ ਆ। ਈਵੀ ਗੱਡੀ ਆ ਇਹਨਾਂ ਦੀ ਫਸਟ, ਤੇ ਇਹਦੇ ਵਿੱਚ ਇਹਨਾਂ ਨੇ ਬਹੁਤ ਭਰ ਭਰ ਕੇ ਫੀਚਰ ਪਾਏ ਆ, ਤੇ ਅੱਧੇ ਫੀਚਰ ਤੁਹਾਨੂੰ ਮੈਂ ਗਿਣਾ ਤੇ ਆ। ਤੇ ਬਾਕੀ ਹੁਣ ਗੱਲ ਕਰਨੇ ਆ ਆਪਾਂ ਇਹਦੇ ਗਰਾਊਂਡ ਕਲੀਅਰੈਂਸ ਦੀ, ਜੋ ਕਿ ਦੋਸਤੋ ਇਹਦਾ ਹੈਗਾ ਵਾ ਆਪਣਾ ਦੋ ਸੌ ਐਮ ਐਮ। ਤੇ ਹੁਣ ਗੱਲ ਕਰਨੇ ਆ ਆਪਾਂ ਇਹਦੇ ਬੈਕ ਤੇ। ਇਹ ਆ ਦੋਸਤੋ ਇਹਦੀ ਰੀਅਰ ਪ੍ਰੋਫਾਈਲ। ਤੇ ਸਭ ਤੋਂ ਪਹਿਲਾਂ ਤਾਂ ਗੱਲ ਕਰਨੇ ਆ ਦੋਸਤੋ ਆਪਾਂ ਇਹਦੇ ਟੇਲ ਲੈਂਪ ਦੀ, ਜੋ ਕਿ ਐਲ ਈ ਡੀ ਵਿੱਚ ਸਾਨੂੰ ਮਿਲਦੀ ਆ ਬੈਕ ਲਾਈਟ। ਇਹ ਆ ਦੋਸਤੋ ਆਲਵੇਜ਼ ਔਨ, ਜਦੋਂ ਜਗਦੀ ਆ ਤੇ ਨੋਰਮਲ ਹੌਲੀ ਹੌਲੀ, ਤੇ ਜਦੋਂ ਬ੍ਰੇਕ ਦੱਬਦੀ ਆ ਨਾ, ਤੇ ਜੋ ਇਹ ਵਾਲਾ ਲੈਂਪ ਆ ਨਾ, ਉਹ ਬਹੁਤ ਹੀ ਤੇਜ਼ ਜਗਦਾ ਵਾ। ਤੇ ਇੱਧਰ ਦੋਸਤੋ ਆਏ ਨੇ ਇੰਡੀਕੇਟਰ, ਜੋ ਕਿ ਆਪਣਾ ਹੈਲੋਜਨ ਵਿੱਚ ਹੀ ਆ, ਥੱਲੇ ਰਿਵਰਸ ਲੈਂਪ। ਤੇ ਉਹਦੇ ਸਾਈਡ ਤੇ ਆਪਾਂ ਗੱਲ ਕਰਨੇ ਇਹਦੇ X U V four double O ਦੀ ਬੈਜਿੰਗ, ਜੋ ਕਿ ਕੋਪਰ ਦੇ ਵਿੱਚ ਦਿੱਤੀ ਗਈ ਆ। ਵਧੀਆ ਲੱਗ ਰਿਹਾ ਦੋਸਤੋ ਦੇਖਣ ਨੂੰ ਕਿ ਬਲੈਕ ਤੇ ਕਲਰ ਥੋੜਾ ਫੱਬ ਜਿਹਾ ਵੀ ਰਿਹਾ ਵਾ। ਇੱਧਰ ਈਵੀ ਦੀ ਬੈਜਿੰਗ, ਤੇ ਇਹ ਆ ਇਹਦੀ ਆਪਣਾ ਉੱਪਰ ਵਾਈਪਰ।
ਤੇ ਜੋ ਕਿ ਆਟੋਮੈਟਿਡ ਆ। ਤੇ ਇਹ ਆ ਦੋਸਤੋ ਆਪਣਾ ਡਿਫੋਗਰ, ਉੱਪਰ ਹਾਈ ਮਾਊਂਟ ਸਟਾਪ ਲੈਂਪ ਤੇ ਸ਼ਾਰਕ ਫਿਨ ਐਂਟੀਨਾ, ਨਾਲ ਥੋੜ੍ਹਾ ਜਿਹਾ ਸਪੋਇਲਰ ਵੀ ਦਿੱਤਾ ਗਿਆ ਵਾ, ਜੋ ਕਿ ਗੱਡੀ ਦੇ ਐਰੋਡਾਇਨਾਮਿਕਸ ਬਹੁਤ ਵਧੀਆ ਕਰ ਦਿੰਦਾ ਵਾ। ਤੇ ਥੱਲੇ ਰਿਫਲੈਕਟਰ ਵਗੈਰਾ ਸਾਨੂੰ ਮਿਲਦੇ ਆ, ਪਾਰਕਿੰਗ ਸੈਂਸਰ ਵੀ ਦੋਸਤੋ ਇਹਦੇ ਵਿੱਚ ਮਿਲਦੇ ਸਾਨੂੰ ਦੋ ਪਾਰਕਿੰਗ ਸੈਂਸਰ, ਰਿਫਲੈਕਟਰ ਤੇ ਸਕਿਡ ਪਲੇਟ ਥੋੜ੍ਹੀ ਜੀ ਵਧੀਆ ਜੀ ਕੀਤੀ ਹੈ ਇਹਨਾਂ ਨੇ। ਇਹ ਆ ਦੋਸਤੋ ਇਹਦਾ ਕੈਮਰਾ, ਜਿਹਦੀ ਕਿ ਕੁਆਲਿਟੀ ਠੀਕ ਠਾਕ ਆ। ਤੇ ਹੁਣ ਆਪਾਂ ਗੱਲ ਕਰਨੇ ਆ ਇਹਦੇ ਦੋਸਤੋ ਤਿੰਨ ਸੌ ਸੱਠ ਵਿਊ ਦੋਸਤੋ ਇਹਦਾ ਕੰਪਲੀਟ ਹੋ ਗਿਆ ਵਾ ਤੇ ਰਹਿ ਗਈ ਆ ਗੱਲ ਦੋਸਤੋ ਇਹਦੇ ਵੀਲ ਬੇਸ ਦੀ। ਦੋਸਤੋ, ਆਹ ਗੱਡੀ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਵੀਲ ਬੇਸ ਮਿਲਦਾ ਵਾ, ਜੋ ਕਿ ਇਸ ਟਾਈਮ ਕਰੇਟਾ ਤੇ ਸੈਲਟੋਸ ਵਰਗੀ ਗੱਡੀਆਂ ਨੂੰ ਟੱਕਰ ਦਿੰਦਾ ਵਾ। ਛੱਬੀ ਸੌ ਐਮ ਐਮ ਦੋਸਤੋ ਇਹਦਾ ਸਾਨੂੰ ਵੀਲ ਬੇਸ ਮਿਲਦਾ ਵਾ, ਜੋ ਕਿ ਬਹੁਤ ਜ਼ਿਆਦਾ ਵਾ, ਜਿਹਦੇ ਕਰਕੇ ਸਾਨੂੰ ਅੰਦਰ ਸਪੇਸ ਬਹੁਤ ਹੀ ਜ਼ਿਆਦਾ ਵਧੀਆ ਮਿਲਦੀ ਆ। ਆਰਾਮ ਨਾਲ ਤਿੰਨ ਬੰਦੇ ਕੰਫਰਟੇਬਲੀ ਬਹਿ ਸਕਦੇ ਆ, ਕੋਈ ਦਿੱਕਤ ਵਗੈਰਾ ਨਹੀਂ ਹੋਏਗੀ। ਤੇ ਬਾਕੀ ਤੁਸੀਂ ਦੇਖ ਰਹੇ ਹੋ ਗੱਡੀ ਕਿੰਨੀ ਸੋਹਣੀ ਇਹਦੀ ਲੁੱਕ, ਜਿਹੜੀ ਲੁੱਕ ਵਾ ਨਿਕਲ ਕੇ ਆ ਰਹੀ ਆ। ਤੇ ਹੁਣ ਆਪਾਂ ਗੱਲ ਕਰਨੇ ਆ ਦੋਸਤੋ ਇਹਦੇ ਅੰਦਰ ਦੀ, ਪਰ ਅੰਦਰ ਜਾਣ ਵਾਸਤੇ ਸਾਨੂੰ ਚਾਹੀਦਾ ਵਾ ਚਾਬੀ। ਤੇ ਤੁਹਾਨੂੰ ਥੋੜ੍ਹਾ ਥੱਲੋਂ ਦਿਖਾ ਰਿਹਾ ਕਿਉਂਕਿ ਇਹਦੀ ਗਰਾਊਂਡ ਕਲੀਅਰੈਂਸ ਥੋੜ੍ਹੀ ਜ਼ਿਆਦਾ ਦੇਖਣ ਨੂੰ ਨਹੀਂ ਲੱਗਦੀ, ਲੇਕਿਨ ਹੈ ਵਾ, ਜਿਹਦੇ ਕਰਕੇ ਸਾਨੂੰ ਖੱਡੇ ਵਿੱਚ ਜ਼ਿਆਦਾ ਕੋਈ ਦਿੱਕਤ ਵਗੈਰਾ ਨਹੀਂ ਹੋਏਗੀ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਗੱਡੀ ਦੇ ਅੰਦਰ, ਤੇ ਉਹਦੇ ਵਿੱਚ ਸਾਨੂੰ ਜਾਣ ਲਈ ਚਾਹੀਦੀ ਆ ਇਹਦੀ ਚਾਬੀ। ਤੇ ਚਲੋ ਦੋਸਤੋ, ਸੋਹਣੀ ਲੱਗ ਰਹੀ। ਤੇ ਦੋਸਤੋ ਆਪਾਂ ਬਾਹਰੋਂ ਸਾਰੀ ਗੱਡੀ ਕਵਰ ਕਰ ਲਈ ਆ ਤੇ ਚਲੋ ਹੁਣ ਚੱਲਦੇ ਆ ਗੱਡੀ ਦੇ ਅੰਦਰ ਤੇ ਤੁਹਾਨੂੰ ਦਿਖਾ ਰਿਹਾ ਤਿੰਨ ਸੌ ਸੱਠ ਵਿਊ ਇਹਦਾ। ਦੇਖਣ ਨੂੰ ਗੱਡੀ ਬਹੁਤ ਸੋਹਣੀ ਲੱਗ ਰਹੀ ਹੈ ਨਾ। ਚਲੋ ਹੁਣ ਜਾਂਦੇ ਹਾਂ ਅੰਦਰ ਤੇ ਸਭ ਤੋਂ ਪਹਿਲਾਂ ਜਾਣ ਵਾਸਤੇ ਤੁਹਾਨੂੰ ਚਾਹੀਦੀ ਚਾਬੀ। ਤੇ ਇਹ ਆ ਦੋਸਤੋ ਇਹਦੀ ਚਾਬੀ, ਜੋ ਕਿ ਮਹਿੰਦਰਾ ਦੇ ਲੋਗੋ ਨਾਲ, ਜੋ ਕਿ ਕੋਪਰ ਦੇ ਨਾਲ ਹਾਈਲਾਈਟ ਕੀਤਾ ਵਾ। ਤੇ ਸਾਈਡ ਤੇ ਦੋਸਤੋ ਇਹਦੇ ਤਿੰਨ ਬਟਨ ਤੇ ਫਲਿੱਪ ਕੀ ਸਾਨੂੰ ਮਿਲਦੀ ਹੈ ਵੈਸੇ। ਤੇ ਇਹ ਆ ਦੋਸਤੋ ਆਪਣਾ ਲੋਕ ਦਾ ਬਟਨ, ਜੋ ਕਿ ਲੋਕ ਕੀਤਾ, ਵੇਖੋ ਗੱਡੀ ਲੋਕ ਹੋ ਗਈ ਆ ਤੇ ਆਟੋਮੈਟਿਕ ਇਲੈਕਟ੍ਰੀਕਲੀ ਫੋਲਡ ਹੋ ਗਿਆ। ਤੇ ਜਦੋਂ ਆਪਾਂ ਅਨਲੌਕ ਕਰਾਂਗੇ ਤੇ ਆ ਜਿਹੜੇ ਓਆਰਵੀਐਮਸ ਵਗੈਰਾ ਇਹਦੇ ਖੁੱਲ੍ਹ ਜਾਣਗੇ। ਤੇ ਇੱਕ ਦੋਸਤੋ ਸਾਨੂੰ ਸੈਂਟਰ 'ਚ ਬਟਨ ਮਿਲਦਾ ਵਾ, ਜਿਹਦੇ ਨਾਲ ਕੀ ਆਪਣਾ ਜਿਹੜੇ ਇਹਦਾ ਟੇਲ ਲੈਂਪ ਆ ਨਾ, ਤੁਹਾਨੂੰ ਦਿਖਾਉਂਦਾ ਮੈਂ ਹੁਣੇ। ਉਹ ਨਾ ਆਪਣਾ ਆਹ ਬਟਨ ਨੱਪਿਆ ਮੈਂ ਤੇ ਜਿਹੜਾ ਟੇਲ ਲੈਂਪ ਆ ਜਿਹੜਾ ਪਿੱਛੇ ਵਾਲਾ, ਉਹ ਮਤਲਬ ਓਪਨ ਹੋਏ ਖੁੱਲ੍ਹ ਜਾਏਗਾ। ਉਹ ਪੂਰਾ ਖੁੱਲ੍ਹੇਗਾ ਨਹੀਂ, ਸਿਰਫ ਅਨਲੌਕ ਹੋਏਗਾ, ਖੋਲ੍ਹਣਾ ਤੁਹਾਨੂੰ ਆਪਣੇ ਹੱਥ ਨਾਲ ਹੀ ਪੈਣਾ ਜਾ ਕੇ। ਤੇ ਚਲੋ ਬਹੁਤ ਵਧੀਆ ਫੀਚਰ ਅੱਜ ਕੱਲ੍ਹ ਹਰ ਇੱਕ ਗੱਡੀ ਵਿੱਚ ਆ ਰਿਹਾ ਵਾ ਤੇ ਵਧੀਆ। ਤੇ ਹੁਣ ਆਪਾਂ ਚੱਲਦੇ ਹਾਂ ਗੱਡੀ ਦੇ ਅੰਦਰ ਤੇ ਪਹਿਲਾਂ ਕਰਨਾ ਗੱਡੀ ਅਨਲੌਕ, ਜੋ ਕਿ ਪਹਿਲਾਂ ਲੋਕ ਸੀ। ਇਹ ਕੀਤੀ ਆਪਾਂ ਗੱਡੀ ਅਨਲੌਕ ਤੇ ਹੁਣ ਕਰਨੇ ਆ ਗੱਲ ਇਹਦੇ ਡੋਰ ਟ੍ਰਿਮ ਦੀ। ਇਹ ਦੇਖ ਲਓ ਦੋਸਤੋ ਇਹਦਾ ਡੋਰ ਟ੍ਰਿਮ, ਜੋ ਕਿ ਡੂਅਲ ਟੋਨ ਵਿੱਚ ਵੀ ਸਾਨੂੰ ਮਿਲਦਾ ਵਾ, ਬਲੈਕ ਤੇ ਬੀਜ ਕਲਰ, ਸੋਹਣਾ ਲੱਗਦਾ ਦੋਸਤੋ ਦੇਖਣ ਨੂੰ। ਤੇ ਆਪਾਂ ਆ ਜਾਂਦੇ, ਇਹ ਥੋੜ੍ਹਾ ਸੌਫਟ ਟੱਚ ਇਹਦਾ ਦਿੱਤਾ ਗਿਆ ਵਾ, ਉੱਤੇ ਆ ਹਾਰਡ ਪਲਾਸਟਿਕ। ਤੇ ਹੁਣ ਆ ਜਾਂਦੇ ਇਹਦੇ ਕੰਟਰੋਲ ਵਗੈਰਾ ਤੇ ਪਾਵਰ ਵਿੰਡੋ ਦੀ। ਨਾਲੇ ਦੋਸਤੋ ਸਭ ਤੋਂ ਪਹਿਲਾਂ ਸਾਨੂੰ ਮਿਲਦੀ ਇਹਦੀ ਆਪਣੀ ਸੈਂਟਰ ਲੋਕਿੰਗ, ਜੋ ਕਿ ਲੋਕ ਕਰਨ ਵਾਸਤੇ। ਅੱਗੇ ਆ ਦੋਸਤੋ ਇਹਦੇ ਆਪਣੇ ਵਿੰਡੋ ਦੇ ਕੰਟਰੋਲ ਤੇ ਡਰਾਈਵਰ ਸਾਈਡ ਸਾਨੂੰ ਆਟੋ ਆਟੋ ਡਾਊਨ ਮਿਲਦਾ ਸਾਨੂੰ, ਇੱਕ ਟੱਚ ਕਰਾਂਗੇ ਤਾਂ ਸਿਰਫ ਸਾਰੀ ਜਿਹੜੀ ਆਪਣਾ ਸ਼ੀਸ਼ਾ ਥੱਲੇ ਹੋ ਜਾਏਗਾ ਤੇ ਸਾਨੂੰ ਉੱਪਰ ਮਤਲਬ ਕਰਨਾ ਪਏਗਾ ਆਪ ਹੀ। ਅੱਗੇ ਸਾਨੂੰ ਮਿਲਦਾ ਇਹਦੇ ਕੰਟਰੋਲ, ਜੋ ਕਿ ਆਪਣਾ ਓਆਰਵੀਐਮ ਨੂੰ ਕੰਟਰੋਲ ਕਰਨ ਵਾਸਤੇ ਆ, ਐਡਜਸਟ ਕਰਨ ਵਾਸਤੇ ਆ ਇਲੈਕਟ੍ਰੀਕਲੀ, ਬਹੁਤ ਵਧੀਆ। ਇਹ ਆ ਦੋਸਤੋ ਇਹਦਾ ਆਪਣਾ ਕ੍ਰੋਮ 'ਚ ਹੈਂਡਲ। ਤੇ ਹੁਣ ਗੱਲ ਕਰਨੇ ਆ ਦੋਸਤੋ ਇਹਦੇ ਸਪੀਕਰਾਂ ਦੀ।
ਇਹ ਦੋਸਤੋ ਪਹਿਲਾਂ ਪਹਿਲਾਂ ਗੱਲ ਕਰਨੇ ਇਹਦੇ ਆਪਣੇ ਬੋਟਲ ਹੋਲਡਰ ਦੀ ਤੇ ਨਾਲੇ ਆਪਣਾ ਉਹਦਾ। ਇਹ ਦੋਸਤੋ ਆਪਣੇ ਸਪੀਕਰ, ਜੋ ਕਿ ਚਾਰ ਸਪੀਕਰ, ਦੋ ਦੋ ਟਵੀਟਰ ਸਾਨੂੰ ਸੈੱਟ ਮਿਲਦਾ ਵਾ ਤੇ ਆਵਾਜ਼ ਵਗੈਰਾ ਜੋ ਵਧੀਆ ਪ੍ਰੋਡਿਊਸ ਕਰਦਾ ਵਾ। ਤੇ ਸੀਟ ਦੋਸਤੋ ਇਹਦੀ ਹਾਈਟ ਐਡਜਸਟਮੈਂਟ ਵਾ, ਆਪਾਂ ਐਡਜਸਟ ਕਰ ਸਕਦੇ ਹਾਂ ਹਾਈਟ। ਤੁਹਾਨੂੰ ਆਪਾਂ ਬਹਿ ਜਾਂਦੇ ਹਾਂ। ਇਹ ਆ ਦੋਸਤੋ ਇਹਦਾ ਹੈਂਡਲ, ਜੋ ਕਿ ਬਹੁਤ ਹੀ ਵਧੀਆ, ਸਟੀਅਰਿੰਗ ਵੀਲ ਜੋ ਕਿ ਲੈਦਰ ਰੈਪ ਕੀਤਾ ਗਿਆ ਵਾ, ਸੋਹਣਾ ਲੱਗ ਰਿਹਾ ਦੋਸਤੋ ਦੇਖਣ ਨੂੰ, ਕਿਉਂਕਿ ਹੁਣ ਅਪਡੇਟ ਵਿੱਚ ਥੋੜ੍ਹਾ ਗੱਡੀ ਬਹੁਤ ਅਪਡੇਟ ਕੀਤੀ ਗਈ ਆ ਤੇ ਸੋਹਣਾ ਲੱਗ ਰਿਹਾ ਦੇਖਣ ਨੂੰ ਬਹੁਤ ਜ਼ਿਆਦਾ। ਤੇ ਗੱਲ ਕਰਨੇ ਆ ਹੁਣ ਇਹਦੀ ਫਲੈਟ ਬੋਟਮ ਆ, ਜੋ ਕਿ ਸਾਨੂੰ X U V seven double ਵਿੱਚ ਸੈਵਨ ਡਬਲ ਵਿੱਚ ਮਿਲਦਾ ਵਾ। ਤੇ ਹੁਣ ਕੰਟਰੋਲਾਂ ਦੀ ਗੱਲ ਕਰਾਂਗੇ। ਇਹ ਆ ਦੋਸਤੋ ਆਪਣੇ ਇੱਕ ਕਰੂਜ਼ ਕੰਟਰੋਲ, ਜਿਹਨੂੰ ਸੈੱਟ ਕਰਨ ਵਾਸਤੇ ਦਿੱਤਾ ਗਿਆ ਵਾ। ਇੱਧਰ ਦੋਸਤੋ ਸਾਨੂੰ ਮਿਲਦੇ ਆਪਣੇ ਇਹਦੇ ਅੰਦਰ ਝਾਕਣ ਵਾਸਤੇ ਕੰਟਰੋਲ, ਜੋ ਕਿ ਬਹੁਤ ਹੀ ਵਧੀਆ ਕੁਆਲਿਟੀ ਵਿੱਚ ਦਿੱਤੇ ਗਏ ਆ। ਵਿੱਚ ਇਹਦਾ ਪੌਂ ਦਾ ਲੋਗੋ, ਪੌਂ ਦਾ ਹਾਰਨ ਤੇ ਉੱਤੇ ਇਹਦਾ ਆਪਣਾ ਲੋਗੋ ਮਹਿੰਦਰਾ ਦਾ, ਜੋ ਕਿ ਨੀਲੇ ਰੰਗ ਨਾਲ ਹਾਈਲਾਈਟ ਕੀਤਾ ਗਿਆ ਵਾ, ਜਿੱਥੇ ਪਤਾ ਲੱਗਦਾ ਵੀ ਇਹ ਵੀ ਗੱਡੀ ਇਲੈਕਟ੍ਰਿਕ ਆ। ਚਲੋ ਵਧੀਆ, ਬਹੁਤ ਸੋਹਣਾ ਲੱਗ ਰਿਹਾ। ਤੇ ਇੱਧਰ ਆਏ ਨੇ ਦੋਸਤੋ ਇਹਦੇ ਵੋਲਿਊਮ ਅਪ ਐਂਡ ਡਾਊਨ ਕਰਨ ਦੇ ਕੰਟਰੋਲ, ਇੱਧਰ ਟੈਲੀਫੋਨ ਦੇ ਕੰਟਰੋਲ ਤੇ ਇਹਦੇ ਅੰਦਰ ਝਾਕਣ ਵਾਸਤੇ ਵੀ ਮਤਲਬ ਆਪਾਂ ਸਾਰੇ ਕਰ ਸਕਦੇ ਹਾਂ। ਇਹ ਆ ਦੋਸਤੋ ਸਵਾ ਦਸ ਇੰਚ ਦੀ ਸਕਰੀਨ, ਜੋ ਕਿ ਵਧੀਆ ਲੱਗ ਰਹੀ ਹੈ। ਤੇ ਇਹ ਵੀ ਦੋਸਤੋ ਆ ਸਵਾ ਦਸ ਇੰਚ ਦੀ ਸਕਰੀਨ। ਸਾਈਡ ਤੇ ਆ ਦੋਸਤੋ ਆਟੋਮੈਟਿਕ ਆਪਣੇ ਹੈਡ ਲੈਂਪ ਵਗੈਰਾ, ਤੇ ਇੱਧਰ ਆਪਣੇ ਆਟੋਮੈਟਿਕ ਵਾਈਪਰ ਵਗੈਰਾ ਤੁਹਾਨੂੰ ਮਿਲੇ ਆ। ਚਲੋ ਵਧੀਆ। ਤੇ ਸਾਈਡ ਤੇ ਗੱਲ ਕਰਨੇ ਆ ਇਹਦੇ ਸਕਰੀਨ ਦੀ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ, ਇੱਕ ਹਿਸਾਬ ਦੀ ਡਿਜੀਟਲ ਸਾਨੂੰ ਪੂਰੀ ਸਕਰੀਨ ਮਿਲਦੀ ਆ, ਐਨਾਲੋਗ ਸਾਨੂੰ ਨਹੀਂ ਮਿਲਦਾ। ਤੇ ਅਪਗ੍ਰੇਡ ਵਿੱਚ ਸਾਨੂੰ ਬਹੁਤ ਵਧੀਆ ਲੱਗ ਰਹੀ ਹੈ। ਇਹ ਗੱਡੀ ਸਟਾਰਟ 'ਤੇ ਥੋੜ੍ਹਾ ਲੁੱਕ ਇਹਦਾ ਤੇ ਕੁਆਲਿਟੀ ਵੇਖੋ ਦੋਸਤੋ ਇਹਦੀ। ਇਸ ਟਾਈਮ ਗੱਡੀ ਪਾਰਕ ਮੋਡ 'ਚ ਖੜੀ ਆ। ਤੇ ਉਹ ਆਪਣਾ ਆ ਗਿਆ ਸਾਹਮਣੇ ਟਾਇਰ ਵਗੈਰਾ ਦੱਸ ਰਹੇ ਬਲੈਕ ਬਲੈਕ ਕਲਰ 'ਚ। ਦੋਸਤੋ ਇਹਦਾ ਸਾਨੂੰ T P M S ਦਾ ਫੀਚਰ ਵੀ ਮਿਲਦਾ ਵਾ। ਆ ਜਾਂਦੇ ਦੋਸਤੋ ਇਹਦੇ ਇਨਫੋਰਮੈਂਟ। ਇਹ ਆ ਦੋਸਤੋ ਇਹਦੀ ਸਵਾ ਦਸ ਇੰਚ ਦੀ ਸਕਰੀਨ, ਜਿਹਦੇ ਵਿੱਚ ਸਾਨੂੰ ਐਪਲ ਕਾਰਪਲੇ ਤੇ ਐਂਡਰੋਇਡ ਆਟੋ ਵਾਇਰਲੈਸਲੀ ਪਲੇ ਮਿਲਦਾ ਵਾ, ਜੋ ਕਿ ਬਹੁਤ ਵਧੀਆ। ਤੇ ਇਹ ਆ ਦੋਸਤੋ ਇਹਦਾ volume up and down the physical button, ਥੋੜੇ ਫਿਜ਼ੀਕਲ ਬਟਨ ਦਿੱਤੇ ਗਏ, ਵਧੀਆ ਲੱਗ ਰਿਹਾ ਸਾਨੂੰ। ਦੋਸਤੋ ਇਹਦੇ ਵਿੱਚ ਐਡਰਨੋਕਸ ਦੇ ਫੀਚਰ ਵੀ ਮਿਲਦੇ ਆ ਪਚਵੰਜਾ ਪਲੱਸ, ਜਿਵੇਂ ਕਿ X U V seven double O ਤੇ ਸਕੋਰਪੀਓ ਇਹਨਾਂ ਵਿੱਚ ਮਿਲਦੇ ਆ। ਕਨੈਕਟਡ ਫੀਚਰ ਆ, ਜੋ ਕਿ ਬਹੁਤ ਵਧੀਆ ਦਿੱਤੇ ਗਏ ਆ ਵੀ ਆਪਣਾ ਨੋਰਮਲ ਆਪਾਂ ਚਲਾ ਸਕਦੇ ਆ। ਥੱਲੇ ਦੋਸਤੋ ਹਜ਼ਾਰ ਦਾ ਬਟਨ ਤੇ ਤਿੰਨ ਸਾਨੂੰ ਇਹਦੇ ਏਸੀ ਵਿੰਗਸ ਵਗੈਰਾ, ਜੋ ਕਿ ਵਧੀਆ। ਸਾਨੂੰ ਤਿੰਨ ਕੰਟਰੋਲ ਮਿਲਦੇ ਆ ਇਹਦੇ ਆਪਣੇ ਸਪੋਰਟਸ ਮੋਡ ਵਗੈਰਾ। ਥੱਲੇ ਆ ਦੋਸਤੋ ਇਹਦਾ ਆਟੋਮੈਟਿਕ ਏਸੀ, ਜੋ ਕਿ ਡੂਅਲ ਜ਼ੋਨ ਵਿੱਚ ਆ, ਬਹੁਤ ਵਧੀਆ। ਤੇ ਇਹਦੇ ਵਿੱਚ ਹੀ ਥੋੜ੍ਹਾ ਥੋੜ੍ਹਾ ਕੋਪਲ ਦਾ ਨੇ ਯੂਜ਼ ਕੀਤਾ ਗਿਆ ਐਲੀਮੈਂਟ ਦਾ, ਤਾਂ ਵਧੀਆ ਲੱਗਦਾ ਦੇਖਣ ਨੂੰ। ਫਿਜ਼ੀਕਲ ਬਟਨ ਵਗੈਰਾ, ਹਜ਼ਾਰ ਦਾ ਬਟਨ ਵੀ ਹੈਗਾ ਦੋਸਤੋ ਵਿੱਚ ਇਹਦੇ, ਤੇ ਸੋਹਣਾ ਲੱਗਦਾ ਦੋਸਤੋ ਡੈਸ਼ਬੋਰਡ ਇਹਦਾ ਕਿ ਪਹਿਲਾਂ ਨਾਲੋਂ ਥੋੜ੍ਹਾ ਅਪਗ੍ਰੇਡ ਹੋਇਆ ਵਾ ਤੇ ਦੇਖਣ ਨੂੰ ਵੀ ਥੋੜ੍ਹਾ ਪ੍ਰੀਮੀਅਮ ਜਿਹਾ ਲੱਗ ਰਿਹਾ ਵਾ, ਜਿੱਦਾਂ ਅਸੀਂ ਕੋਈ ਮਹਿੰਗੀ ਗੱਡੀ ਵਿੱਚ ਬੈਠੇ ਹਾਂ। ਤੇ ਹੁਣ ਗੱਲ ਕਰਨੇ ਆ ਦੋਸਤੋ ਆਪਾਂ ਥੱਲੇ ਇਹਦੀ ਤੇ ਬਟਨ ਵਗੈਰਾ ਦੋਸਤੋ ਫੈਨ ਐਡਜਸਟਮੈਂਟ ਵਗੈਰਾ, ਇਹਦੀ ਸਪੀਡ ਵਗੈਰਾ ਦੇ ਦਿੱਤੇ ਗਏ। ਤੇ ਇਹ ਆ ਦੋਸਤੋ ਇਹਦੇ ਕੰਟਰੋਲ ਸਾਈਡ ਸਾਨੂੰ ਦਿੱਤਾ ਇਹਦਾ ਪੁਸ਼ ਸਟਾਰਟ ਸਟਾਪ ਬਟਨ, ਕਿਉਂਕਿ ਇਹਦੇ ਅੰਦਰ ਕੀਲੈਸ ਐਂਟਰੀ ਮਿਲਦੀ ਹੈ ਨਾ। ਚਲੋ ਵਧੀਆ। ਥੱਲੇ ਦੋਸਤੋ ਆ ਜਾਂਦੇ, ਸਾਨੂੰ ਮਿਲਦਾ ਇਹਦਾ ਟਾਈਪ ਏ ਤੇ ਦੂਸਰੇ ਪਾਸੇ ਟਾਈਪ ਸੀ, ਜੋ ਕਿ ਇਹਦੇ ਸਕਰੀਨ ਦੇ ਅੰਦਰ ਕੁਝ ਇਨਪੁਟ ਕਰਨ ਵਾਸਤੇ। ਇਹ ਦੋਸਤੋ ਇਹਦੀ ਗੇਅਰ ਨੋਬ, ਜੋ ਕਿ ਬਹੁਤ ਜ਼ਿਆਦਾ ਪ੍ਰੀਮੀਅਮ ਲੱਗ ਰਹੀ ਆ, ਜਿਵੇਂ ਕਿ ਸਾਨੂੰ ਵੱਡੇ ਗੱਡੇ ਵਿੱਚ ਮਿਲਦੀ ਆ, ਲਗਜ਼ਰੀ ਗੱਡੀ ਵਿੱਚ ਮਿਲਦੀ ਆ। ਇਸ ਟਾਈਮ ਦੋਸਤੋ ਗੱਡੀ ਪਾਰਕ ਮੋਡ ਦੇ ਵਿੱਚ ਖੜੀ ਆ। ਸਾਨੂੰ ਆ ਡਿਜੀਟਲੀ ਸਕਰੀਨ ਦੇ ਵਿੱਚ ਮਿਲਦੀ ਹੈ, ਜਿਹਦੇ ਕਰਕੇ ਆਪਾਂ ਗੇਅਰ ਵਗੈਰਾ ਚੇਂਜ ਕਰਾਂਗੇ, ਸਾਨੂੰ ਤਾਂ ਪਤਾ ਲੱਗ ਜਾਏਗਾ ਵੀ ਗੱਡੀ ਕਿਸ 'ਚ ਰਿਵਰਸ ਆ ਜਾਂ ਡਰਾਈਵ ਆ ਜਾਂ ਨਿਊਟਰਲ ਦੇ ਵਿੱਚ ਵਾ। ਵਧੀਆ ਦੋਸਤੋ, ਪਿਆਨੋ ਬਲੈਕ ਦੇ ਟੱਚ ਨਾਲ ਥੋੜ੍ਹਾ ਇਹਨਾਂ ਨੇ ਬਲੈਕ ਇੰਟੀਰੀਅਰ ਦਿੱਤਾ ਗਿਆ, ਵਧੀਆ ਲੱਗ ਰਿਹਾ। ਇਹ ਦੋਸਤੋ ਇਹਦੀ ਮੈਨੂਅਲ ਹੈਂਡ ਬ੍ਰੇਕ, ਤੇ ਵਧੀਆ ਦੋਸਤੋ, ਸਾਈਡ ਤੇ ਕੱਪ ਹੋਲਡਰ। ਤੇ ਇਹ ਆ ਦੋਸਤੋ ਇਹਦਾ ਆਰਮ ਰੈਸਟ, ਜੋ ਕਿ ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ।
ਥੋੜੀ ਸਪੇਸ ਮਿਲਦੀ ਹੈ ਦੇਖਣ ਨੂੰ।
ਤੇ ਆਰਮ ਰੈਸਟ ਅੰਦਰ ਦੋਸਤੋ ਥੋੜੀ ਸਪੇਸ ਵਗੈਰਾ ਦਿੱਤੀ ਗਈ ਆ, ਜੋ ਕਿ ਬਹੁਤ ਹੀ ਠੀਕ ਆ। ਦੋਸਤੋ, ਇਹ ਇਹਦਾ ਗਲਵ ਬਾਕਸ, ਜੋ ਕਿ ਕੂਲਡ ਤੇ ਨਹੀਂ ਹੈਗਾ, ਪਰ ਚਲੋ ਠੀਕ ਆ, ਬਹੁਤ ਵਧੀਆ ਦਿੱਤਾ ਗਿਆ ਵਾ। ਕੁਆਲਿਟੀ ਵਗੈਰਾ ਵੀ ਪਲਾਸਟਿਕ ਦੀ ਸਹੀ ਆ। ਏਅਰ ਬੈਗ ਦੀ ਬ੍ਰਾਂਡਿੰਗ ਤੇ ਥੋੜਾ ਪਿਆਨੋ ਬਲੈਕ ਦੇ ਨਾਲ ਟੱਚ ਦਿੱਤਾ ਗਿਆ ਵਾ। ਡੁਅਲ ਟੋਨ ਦੋਸਤੋ ਇਹਦਾ ਸਾਰਾ ਇੰਟੀਰੀਅਰ ਆ, ਜੋ ਕਿ ਵਧੀਆ ਲੱਗ ਰਿਹਾ ਵਾ। ਅਪਡੇਟ ਵਿੱਚ ਦੋਸਤੋ ਬਹੁਤ ਜ਼ਿਆਦਾ ਗੱਡੀ ਵਧੀਆ ਲੱਗ ਰਹੀ ਆ। ਸਾਰਾ ਡਿਜੀਟਲ ਥੋੜੀ ਅਪਗ੍ਰੇਡ ਗੱਡੀ ਲੱਗ ਰਹੀ ਆ ਵੀ ਹਾਂ ਦੋਸਤੋ, ਗੱਡੀ ਮਤਲਬ ਪੱਚੀ ਤੀਹ ਲੱਖ ਦੀ ਹੈਗੀ ਆ। ਤੇ ਫੀਚਰ ਵਗੈਰਾ ਬਹੁਤ ਘੈਂਟ ਆ ਦੋਸਤੋ। ਉੱਤੇ ਆਟੋਮੈਟਿਕ ਸਾਨੂੰ ਇਲੈਕਟ੍ਰੀਕਲੀ ਉਹ ਮਿਲਦਾ ਵਾ ਮਿਰਰ। ਤੇ ਉੱਪਰ ਆ ਜਾਂਦੇ ਆ, ਜੋ ਕਿ ਆਪਣਾ ਕੰਮ ਕਰ ਰਿਹਾ। ਉੱਪਰ ਦੋਸਤੋ ਆਪਾਂ ਗੱਲ ਕਰਨੇ ਆ ਹੁਣ ਇਹਦੇ
ਇਹ ਆ ਦੋਸਤੋ ਇਹਦਾ ਸਨਵਾਈਜ਼ਰ।
ਸਨਵਾਈਜ਼ਰ ਦੀ। ਤੇ ਇਹ ਆ ਦੋਸਤੋ ਸਨਵਾਈਜ਼ਰ ਨੋਰਮਲੀ ਆਪਣਾ, ਇਹਦੇ ਅੰਦਰ ਕੋਈ ਸਾਨੂੰ ਮਿਰਰ ਵਗੈਰਾ ਨਹੀਂ ਦਿੱਤਾ ਗਿਆ। ਤੇ ਦੂਸਰੇ ਪਾਸੇ ਇਹ ਆ ਦੋਸਤੋ ਆਪਣਾ ਸਨਗਲਾਸ ਹੋਲਡਰ। ਉੱਪਰ ਸਾਨੂੰ ਮਿਲਦਾ ਵਾ ਰੂ ਆਪਣਾ ਸਨਰੂਫ, ਉਹਦੀ ਗੱਲ ਮੈਂ ਤੁਹਾਨੂੰ ਬਾਅਦ ਚੋਂ ਕਰਨਾ ਵਾ। ਇੱਧਰ ਆਏ ਨੇ ਪਹਿਲਾਂ। ਇਹ ਆ ਦੋਸਤੋ ਆਪਣਾ ਦੂਸਰਾ ਸਨਵਾਈਜ਼ਰ, ਜਿਹਦਾ ਸਾਨੂੰ ਮਿਰਰ ਮਿਲਦਾ ਵਾ ਪੈਸੇਂਜਰ ਸਾਈਡ ਤੇ, ਉੱਪਰ ਲੈਂਪ ਵਧੀਆ ਦੋਸਤੋ, ਨਾਲੇ ਏਅਰ ਬੈਗ ਦੀ ਬ੍ਰਾਂਡਿੰਗ ਵੀ ਦਿੱਤੀ ਗਈ ਆ। ਹੁਣ ਗੱਲ ਕਰਨੇ ਆ ਆਪਾਂ ਇਹਦੇ ਸਨਰੂਫ ਦੀ। ਦੋਸਤੋ, ਇਹ ਆ ਇਹਦਾ ਸਨਰੂਫ, ਜੋ ਕਿ ਪੈਨੋਰੋਮਿਕ ਤੇ ਨਹੀਂ ਆ, ਪਰ ਚਲੋ ਦੋਸਤੋ ਵਧੀਆ ਵਾ। ਇਹ ਦੇਖ ਲਓ ਦੋਸਤੋ ਇਹਦਾ ਸਨਰੂਫ। ਗਰਮੀਆਂ ਵਿੱਚ ਦੋਸਤੋ ਇਹਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ। ਤੇ ਸਾਈਡ ਤੇ ਮਾਈਕ ਵੀ ਤੁਹਾਨੂੰ ਦਿਖ ਰਿਹਾ ਵਾ, ਬਹੁਤ ਹੀ ਵਧੀਆ ਦੋਸਤੋ। ਚਲੋ ਠੀਕ ਠਾਕ ਹੀ ਆ ਮਤਲਬ ਇਹਦੇ ਪ੍ਰਾਈਸ ਦੇ ਹਿਸਾਬ ਨਾਲ। ਹੁਣ ਕਰਨਾ ਇਹਨੂੰ ਬੰਦ
ਗੱਡੀ ਦੇ ਪ੍ਰਾਈਸ ਦੇ ਹਿਸਾਬ ਨਾਲ।
ਹੋ ਜਾ। ਇਹ ਦੋਸਤੋ ਇਹ ਹੋ ਗਿਆ ਬੰਦ। ਇਹਨੂੰ ਬੰਦ ਕਰਕੇ ਗੱਲ ਕਰਾਂਗੇ ਹੁਣ ਆਪਾਂ ਗੱਡੀ ਦੇ ਅੱਗੇ। ਇਹ ਥੋੜਾ ਜ਼ਿਆਦਾ ਹੋ ਗਿਆ। ਲੋ ਜੀ, ਇਹ ਕਰਤਾ ਬੰਦ। ਇਹ ਦੋਸਤੋ ਦੇਖ ਲਓ, ਇਹਦੀ ਲੁੱਕ ਬਹੁਤ ਹੀ ਵਧੀਆ ਲੱਗ ਰਿਹਾ ਨਾ ਦੇਖਣ ਨੂੰ। ਇਸ ਟਾਈਮ ਏਸੀ ਚੱਲ ਰਿਹਾ ਵਾ। ਤੇ ਗੱਡੀ ਤੁਸੀਂ ਦੇਖੋ, ਗੱਡੀ ਸੋਹਣੀ ਲੱਗ ਰਹੀ ਹੈ ਅੰਦਰ ਅੰਦਰੋਂ ਵੀ ਆਪਾਂ ਬਹੁਤ ਹੀ ਪ੍ਰੀਮੀਅਮ ਗੱਡੀ ਵਿੱਚ ਬੈਠੇ ਹਾਂ। ਹੁਣ ਗੱਲ ਕਰਨਾ ਤੋਂ ਸਾਈਡ ਦੇ ਕੰਟਰੋਲ ਜੋ ਕਿ ਰਹਿ ਗਏ ਸੀ। ਇਹ ਦੋਸਤੋ ਇਹਦਾ ਟਰੈਕਸ਼ਨ ਕੰਟਰੋਲ ਦਾ ਬਟਨ, ਜੋ ਕਿ ਮੇਨ ਸਾਨੂੰ ਕੰਮ ਆਉਂਦਾ ਵਾ ਜਦੋਂ ਅਸੀਂ ਗੱਡੀ ਦੀ ਫੁੱਲ ਪਾਵਰ ਆਪਾਂ ਯੂਜ਼ ਕਰਨਾ, ਇਹਨੂੰ ਆਪਾਂ ਆਫ ਕਰ ਸਕਦੇ ਹਾਂ। ਤੇ ਚਲੋ ਠੀਕ ਹੈ ਦੋਸਤੋ, ਵਧੀਆ ਫੀਚਰ ਆ। ਉੱਪਰ ਦੋਸਤੋ ਸਾਨੂੰ ਮਿਲਦਾ ਏਸੀ ਦੇ ਕੰਟਰੋਲ, ਜੋ ਕਿ ਸੈੱਟ ਕਰਨ ਵਾਸਤੇ, ਤੇ ਸਾਈਡ ਤੇ ਆਪਣੇ ਹੈਡਲੈਂਪ ਨੂੰ ਲੈਵਲ ਉੱਤੇ ਥੱਲੇ ਕਰਨ ਵਾਸਤੇ। ਚਲੋ ਵਧੀਆ। ਆਈ ਗੱਡੀ ਦੋਸਤੋ ਹੋ ਗਿਆ ਪੂਰੀ ਅੰਦਰੋਂ ਕਵਰ। ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਥੋੜਾ ਗੱਲ ਕਰਾਂਗੇ ਇਹਦੇ ਪੈਡਲ ਦੀ। ਇਹ ਦੋਸਤੋ ਇਹਦੇ A B C pedal, ਕਿਉਂਕਿ ਆਟੋਮੈਟਿਕ ਗੱਡੀ ਆ। ਸਾਈਡ ਤੇ ਰੈਡੀਕੇਟਰ ਵੀ ਦਿੱਤਾ ਗਿਆ ਵਾ। ਇਹ ਆ ਬ੍ਰੇਕ, ਇਹ ਆ ਐਕਸੀਲੇਟਰ ਤੇ ਆਪਣਾ ਸਹੀ ਆ। ਤੇ ਹੁਣ ਆਪਾਂ ਆ ਜਾਂਦੇ ਗੱਡੀ ਦੇ ਬਾਹਰ ਜੀ। ਇਹ ਦੋਸਤੋ ਆ ਜਾਣਾ ਆਪਣਾ ਰੀਅਰ ਸੀਟ ਤੇ। ਚਲੋ ਹੁਣ ਤੁਹਾਨੂੰ ਰੀਅਰ ਦਾ ਦਿਖਾਣਾ ਮੈਂ। ਤੇ ਇਹ ਆ ਸਭ ਤੋਂ ਪਹਿਲਾਂ ਡੋਰ ਟ੍ਰਿਮ ਦੇਖ ਲਓ, ਬਲੈਕ ਤੇ ਬੀਜ ਕਲਰ 'ਚ।
ਇਹ ਆ ਦੋਸਤੋ ਆਪਣੀ
ਤੇ ਸੇਮ ਆ ਦੋਸਤੋ ਸਭ ਕੁਝ, ਜੋ ਕਿ ਅੰਦਰ ਆਪਣਾ ਬੋਟਲ ਹੋਲਡਰ ਤੇ ਅੰਬਰੇਲਾ ਹੋਲਡਰ ਸਾਨੂੰ ਮਿਲਦਾ, ਸਪੀਕਰ ਵਗੈਰਾ, ਉੱਪਰ ਡੋਰ ਹੈਂਡਲ, ਕੁਆਲਿਟੀ ਵਗੈਰਾ ਉਹੀ ਕ੍ਰੋਮ ਦੇ ਨਾਲ ਸਾਨੂੰ ਮਿਲਦਾ ਵਧੀਆ। ਤੇ ਹੁਣ ਆਪਾਂ ਆ ਜਾਂਦੇ ਆ ਇਹਦੇ ਅੰਦਰ। ਇਹ ਤੁਸੀਂ ਦੇਖ ਲਓ ਜੇ ਤੁਹਾਨੂੰ ਦੱਸਿਆ ਆਪਾਂ ਇਹ ਆ। ਚਲੋ ਹੁਣ ਚੱਲਦੇ ਹਾਂ ਦੋਸਤੋ ਇਹਦੇ ਅੰਦਰ। ਤੇ ਪਹਿਲਾਂ ਤਾਂ ਮੈਂ ਬਹਿਨਾ ਗੱਡੀ ਦੇ ਅੰਦਰ, ਫਿਰ ਤੁਹਾਨੂੰ ਗੱਲ ਕਰਨਾ ਇਹਦੇ ਅੰਦਰ ਦੀ। ਤੇ ਇਹ ਚਲੋ ਦੋਸਤੋ,
ਦੋਸਤੋ, ਮੈਂ ਇਸ ਟਾਈਮ
ਆ ਦੋਸਤੋ, ਇਸ ਟਾਈਮ ਜੋ ਅਗਲੀ ਸੀਟ ਆ, ਉਹ ਮੇਰੀ ਹਾਈਟ ਦੇ ਨਾਲ ਮਤਲਬ ਐਡਜਸਟ ਵਾ ਪੂਰੀ। ਤੇ ਇਹ ਦੋਸਤੋ, ਮੇਰੀ ਹਾਈਟ ਇਸ ਟਾਈਮ ਪੰਜ ਪੰਜ, ਮਤਲਬ ਪੰਜ ਫੁੱਟ ਪੰਜ ਇੰਚ, ਉਸ ਹਿਸਾਬ ਨਾਲ ਸਪੇਸ ਵਗੈਰਾ। ਲੇਕਿਨ ਦੋਸਤੋ, ਇਹਦੇ ਅੰਦਰ ਛੇ ਫੁੱਟ ਦੇ ਤਿੰਨ ਬੰਦੇ ਆਰਾਮ ਨਾਲ ਪਿੱਛੇ ਬਹਿ ਸਕਦੇ ਆ। ਤੇ ਅੰਡਰ ਥਾਈ ਸਪੋਰਟ ਵੀ ਦੋਸਤੋ ਬਹੁਤ ਵਧੀਆ, ਤੁਹਾਨੂੰ ਮੈਂ ਮਿਣ ਕੇ ਦਿਖਾ ਰਿਹਾ ਵਾਂ। ਤੇ ਆ ਜਿਹੜੇ ਦੋ ਗਿੱਠਾਂ ਤੋਂ ਉੱਪਰ ਬਚਿਆ ਨਾ, ਦੇਖੋ, ਇੱਕ ਤੇ ਦੋ, ਜੋ ਜਿਹੜਾ ਉੱਪਰ ਬਚ ਗਿਆ ਉਹ ਮਤਲਬ ਥੋੜ੍ਹਾ ਇਹਨੇ ਕੰਫਰਟ ਵਧਾਉਣ ਵਾਸਤੇ ਕੀਤਾ ਵਾ, ਜੋ ਕਿ ਅਸੀਂ ਆਰਾਮ ਨਾਲ ਬਹਿ ਸਕਦੇ ਹਾਂ ਪਿੱਛੇ ਤੇ ਕੰਫਰਟੇਬਲੀ ਜਾ ਸਕਦੇ ਡਰਾਈਵ ਤੇ। ਆ ਜਾਂਦੇ ਹਾਂ ਦੋਸਤੋ ਇਹਦੇ ਸੀਵਿੰਗਸ ਤੇ, ਜੋ ਕਿ ਅਪਗ੍ਰੇਡ ਸਾਨੂੰ ਮਿਲੇ ਆ। ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ, ਪਹਿਲਾਂ ਨਹੀਂ ਸੀ। ਨਾਲ ਟਾਈਪ ਸੀ ਦਾ ਇੱਕ ਪੋਰਟ ਦਿੱਤਾ ਗਿਆ ਵਾ। ਥੱਲੇ ਦੋਸਤੋ ਬਾਰਾਂ ਵੋਲਟ ਦਾ ਇੱਕ ਸੋਕਟ, ਦੇ ਅੰਦਰ ਆਪਾਂ ਚਾਰਜਰ ਵਗੈਰਾ ਲਗਾ ਸਕਦੇ ਹਾਂ ਆਪਣੇ। ਥੋੜ੍ਹੀ ਸਪੇਸ ਦਿੱਤੀ ਗਈ ਹੈ ਫੋਨ ਵਗੈਰਾ ਰੱਖਣ ਵਾਸਤੇ, ਵਧੀਆ। ਤੇ ਇਹ ਆ ਦੋਸਤੋ ਇਹਦਾ ਟਾਈਪ ਸੀ। ਤੁਹਾਨੂੰ ਦਿਖਾਉਣਾ ਜਿਹੜਾ ਬਾਰਾਂ ਵਾਲਾ ਸੋਕਟ। ਦੋਸਤੋ, ਇਹ ਇਹਦੇ ਨਾਲ ਆਪਾਂ ਲੈ ਕੇ ਨਾ ਉੱਥੋਂ ਮਿਲਦਾ ਸਾਨੂੰ ਬਠਾ ਬਾਹਰੋਂ ਬਾਜ਼ਾਰ ਤੋਂ ਮਿਲ ਜਾਂਦਾ, ਉਹ ਲਗਾ ਕੇ ਆਪਾਂ ਫੋਨ ਚਾਰਜ ਕਰ ਸਕਦੇ ਹਾਂ। ਉੱਪਰ ਦੋਸਤੋ ਮਿਲਦਾ ਸਾਨੂੰ ਇੱਕ ਲੈਂਪ, ਜੋ ਕਿ ਹੈਲੋਜਨ ਬੇਸਡ ਆ।
ਦੇਣਾ ਚਾਹੀਦਾ ਇਹਨਾਂ
ਚਲੋ ਵਧੀਆ, ਰਾਤ ਨੂੰ ਕੰਮ ਆਉਂਦਾ ਹੈ।
ਗੱਡੀ ਦਾ ਜੋ ਪ੍ਰਾਈਜ਼ ਆ, ਉਸ ਹਿਸਾਬ ਨਾਲ ਐਲ ਈ ਡੀ ਹੋਣਾ।
ਵੈਸੇ ਐਲ ਈ ਡੀ ਦੇਣਾ ਚਾਹੀਦਾ ਸੀ ਇਹਨਾਂ ਨੂੰ, ਚਲੋ ਕੋਈ ਗੱਲ ਨਹੀਂ। ਇਹ ਆਪਣੇ ਹੈਡਰੈਸਟ ਜੋ ਕਿ ਐਡਜਸਟੇਬਲ ਆ ਦੋਸਤੋ, ਚਾਰੇ ਪੰਜੇ ਸਾਨੂੰ ਜਿਹੜੇ ਹੈਡਰੈਸਟ ਮਿਲਦੇ ਆ, ਪੰਜੇ ਦੇ ਪੰਜੇ ਐਡਜਸਟੇਬਲ ਆ, ਆਪਾਂ ਇਹਨੂੰ ਥੱਲੇ ਕਰ ਸਕਦੇ ਆ। ਵਿੱਚ ਆਰਮ ਰੈਸਟ ਹੈ ਦੋਸਤੋ। ਇਹਦੇ ਅਪਗ੍ਰੇਡ ਵਿੱਚ ਇੱਕ ਸਾਨੂੰ ਹੋਰ ਫੀਚਰ ਮਿਲਿਆ ਵਾ। ਪਹਿਲਾਂ ਦੋਸਤੋ ਇਹਦੇ ਬੈਕ ਜਿਹੜੀ ਸੀਟ ਸੀ, ਉਹ ਸਾਨੂੰ ਮਿਲਦੀ ਸੀ ਦੋ ਸੀਟ ਬੈਲਟ।
ਸਾਨੂੰ ਇਹ ਵੀ ਪਹਿਲਾਂ
ਹੁਣ ਦੋਸਤੋ ਜਿਹੜਾ ਅਪਗ੍ਰੇਡ ਆਇਆ ਵਾ, ਉਹਦੇ ਵਿੱਚ ਸਾਨੂੰ ਇਹਦੇ ਮਿਲਦੇ ਆ ਤਿੰਨ ਸੀਟ ਬੈਲਟ। ਚਲੋ ਵਧੀਆ। ਤੇ ਚਲੋ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਵਾ।
ਪਰ ਹੁਣ ਜਿਹੜਾ
ਗੱਡੀ ਦੀ ਆਪਣਾ ਫੈਬਰਿਕ ਦੇ ਵਿੱਚ ਸੀਟਾਂ ਦਾ ਕਵਰ ਵਗੈਰਾ ਵਾ। ਚਲੋ ਕੁਆਲਿਟੀ ਵਗੈਰਾ ਠੀਕ ਠਾਕ ਦੋਸਤੋ, ਤੇ ਤੁਹਾਨੂੰ ਪਤਾ ਮਹਿੰਦਰਾ ਦੀ ਕੁਆਲਿਟੀ ਵੈਸੇ ਵੀ ਬਹੁਤ ਵਧੀਆ ਹੁੰਦੀ ਆ।
ਉਹ ਆਪਾਂ ਤੇ ਅੰਦਰ ਸਾਰਾ ਆਪਾਂ ਗੱਲ
ਤੇ ਬਾਕੀ ਸਭ ਕੁਝ ਠੀਕ ਠਾਕ ਹੀ ਆ। ਤੇ ਹੁਣ ਆਪਾਂ ਕਰਨੇ ਆ ਇਹਦੇ ਬੈਕ।
ਕਰਨੇ ਨੂੰ ਓਪਨ।
ਆ ਜਾਂਦੇ ਆ ਦੋਸਤੋ ਇਹਦੀ ਬੈਕ ਪ੍ਰੋਫਾਈਲ ਤੇ, ਤੇ ਗੱਲ ਕਰਾਂਗੇ ਇਹਦੇ ਬੂਟ ਸਪੇਸ ਦੀ। ਸਭ ਤੋਂ ਪਹਿਲਾਂ ਕਰਨੇ ਆ ਆਪਾਂ ਟੇਲ ਗੇਟ ਓਪਨ
ਤੇ ਗੱਲ ਕਰਨੇ ਆ ਦੋਸਤੋ ਇਹਦੀ।
ਹੋ ਜਾ। ਇਹ ਦੋਸਤੋ ਹੈਗਾ ਟੇਲ ਗੇਟ ਓਪਨ। ਤੇ ਦੋਸਤੋ ਹੁਣ ਗੱਲ ਕਰਨੇ ਇਹਦੇ ਬੂਟ ਸਪੇਸ ਦੀ। ਦੋਸਤੋ, ਤਿੰਨ ਸੌ ਅਠੱਤਰ ਲੀਟਰ ਦਾ ਇਹਦਾ ਬੂਟ ਸਪੇਸ ਆ, ਤੇ ਚਲੋ ਠੀਕ ਠਾਕ ਆ, ਵਧੀਆ।
ਬੈਕ ਓਪਨ।
ਆਰਾਮ ਨਾਲ ਆਪਾਂ ਤਿੰਨ ਚਾਰ ਬੈਗ ਇੱਥੇ ਆ ਜਾਂਦੇ ਆ। ਸਾਈਡ ਸਾਨੂੰ ਮਿਲਦਾ ਚਾਰਜਰ, ਕਿਉਂਕਿ ਇਲੈਕਟ੍ਰਿਕ ਗੱਡੀ ਹੈ ਨਾ ਇਹ। ਤੇ ਉੱਪਰ ਸਾਨੂੰ ਕੋਈ ਪਾਰਸਲ ਟਰੇ ਵਗੈਰਾ ਨਹੀਂ ਮਿਲਦੀ, ਤੇ ਸਾਈਡ ਸਾਨੂੰ ਮਿਲਦਾ ਵਾ ਲੈਂਪ। ਤੇ ਇਹਦੇ ਅੰਦਰ ਦੋਸਤੋ ਸਾਨੂੰ ਇੱਕ ਹੋਰ ਫੀਚਰ ਮਿਲਦਾ ਵਾ ਸੱਠ ਚਾਲੀ ਸਪਲੇ ਸੀਟ ਸਪਲਿਟ ਕਰਨ ਦਾ, ਮਤਲਬ ਆਪਾਂ ਅੱਧੀ ਸੀਟ ਫੋਲਡ ਕਰ ਸਕਦੇ ਹਾਂ, ਜੋ ਕਿ ਬਹੁਤ ਵਧੀਆ ਫੀਚਰ ਆ। ਉਹਦੇ ਕਰਕੇ ਸਾਨੂੰ ਥੋੜ੍ਹੀ ਸਪੇਸ ਹੋਰ ਵੱਧ ਜਾਂਦੀ ਹੈ। ਜੇ ਆਪਾਂ ਜ਼ਿਆਦਾ ਸਮਾਨ ਲੈ ਕੇ ਜਾਣਾ ਹੋਏ ਤਾਂ ਆਪਾਂ ਇੱਕ ਸੀਟ ਫੋਲਡ ਕਰਕੇ ਉਹਦੇ ਅੰਦਰ ਸਮਾਨ ਵਗੈਰਾ ਲੈ ਕੇ ਜਾ ਸਕਦੇ ਹਾਂ। ਤੇ ਸਪੇਅਰ ਵੀਲ ਵਾਲਾ ਦੋਸਤੋ ਥੱਲੇ ਆ, ਜੋ ਕਿ ਇਹਦਾ ਨਾ ਇੱਕ ਇੰਚ ਛੋਟਾ ਵਾ। ਚਲੋ ਛੱਡੋ ਉਹਨੂੰ, ਉਹ ਨਹੀਂ ਦੇ ਸਕਦੇ ਕਿਉਂਕਿ ਸਮਾਨ ਪਿਆ ਹੋਇਆ ਇਹਦੇ ਤੇ। ਦੇਖਣ ਨੂੰ ਦੋਸਤੋ ਬਹੁਤ ਵਧੀਆ ਲੱਗ ਰਿਹਾ, ਤੇ ਆਪਾਂ ਪੂਰੀ ਸੀਟ ਵੀ ਇਹਨੂੰ ਫੋਲਡ ਕਰ ਸਕਦੇ ਹਾਂ। ਆਸ ਦੋ ਸਾਈਡਾਂ ਤੋਂ ਕਰਕੇ ਨਾ ਪੂਰੀ ਸੀਟ ਵੀ ਫੋਲਡ ਹੋ ਸਕਦੀ ਆ। ਇਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਸਪੇਸ ਮਿਲ ਜਾਂਦੀ ਗੱਡੀ ਅੰਦਰ, ਤੇ ਆਰਾਮ ਨਾਲ ਅਸੀਂ ਸਮਾਨ ਵਗੈਰਾ ਲੈ ਕੇ ਜਾ ਸਕਦੇ ਹਾਂ। ਇਹ ਦੋਸਤੋ ਹੋ ਗਿਆ ਕੰਪਲੀਟ, ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਹੈ। ਚਲੋ ਤੇ ਕਰਦੇ ਹਾਂ ਹੁਣ ਇਹਨੂੰ ਬੰਦ, ਤੇ ਸਾਈਡ ਪ੍ਰੋਫਾਈਲ ਸਾਡੀ ਹੋ ਗਈ ਹੈ ਕੰਪਲੀਟ। ਤੇ ਦੋਸਤੋ ਗੱਲ ਕਰਨੇ ਹੁਣ ਹੈ ਗੱਡੀ ਦੀ।
ਤੇ ਹੁਣ ਕਰਨੇ ਦੋਸਤੋ ਗੱਡੀ ਦੇ ਪ੍ਰਾਈਸ ਦੀ ਗੱਲ।
ਜਿਹੜੇ ਆਉਂਦੇ ਆ ਇਹਦੇ।
ਤੇ ਮੈਂ ਇਸ ਟਾਈਮ ਖੜਾ ਵਾਂ ਰਾਗਾ ਮੋਟਰ ਦੇ ਅੰਦਰ, ਜੋ ਕਿ ਪੰਜਾਬ ਦੇ ਕਪੂਰਥਲਾ ਡਿਸਟ੍ਰਿਕਟ ਵਿੱਚ ਪੈਂਦਾ ਹੈ। ਤੇ ਇਹ ਦੋਸਤੋ ਗੱਡੀ ਸਾਨੂੰ ਆਪਣਾ ਦੋ ਚਾਰਜਰ ਦੇ ਵਿੱਚ ਪੈਂਦੀ ਹੈ। ਪਹਿਲਾਂ ਦਾ ਪ੍ਰਾਈਸ ਹੈਗਾ ਵਾ ਸਾਢੇ ਸੋਲਾਂ ਲੱਖ ਤੋਂ ਸਟਾਰਟ ਹੋ ਕੇ ਸਾਢੇ ਉੱਨੀ ਲੱਖ ਦੇ ਕਰੀਬ ਜਾਂਦਾ ਵਾ। ਤੇ ਤੁਸੀਂ ਦੇਖ ਰਹੇ ਹੋ, ਇਹ ਸਾਨੂੰ ਔਨ ਰੋਡ ਪੈਂਦੀ ਹੈ ਸਾਢੇ ਉੱਨੀ ਲੱਖ ਦੇ ਕਰੀਬ। ਤੇ ਚਲੋ ਹੁਣ ਗੱਲ ਕਰਨੇ ਆ ਦੋਸਤੋ ਇਹਦੇ ਚਾਰਜਰ ਵਗੈਰਾ ਦੀ।
ਸਾਨੂੰ ਦੋਸਤੋ ਇਹਦੇ ਅੰਦਰ ਦੋ ਚਾਰਜ ਪੈਕ ਮਿਲਦੇ। ਪਹਿਲਾਂ ਦੋਸਤੋ ਮਿਲਿਆ ਸਾਨੂੰ ਚੌਂਤੀ ਪੁਆਇੰਟ ਦੋ ਕਿਲੋ ਵਾਟ ਦਾ ਚਾਰਜਰ, ਜੋ ਕਿ ਆਪਣਾ
ਕੰਪਨੀ ਵੱਲੋਂ ਰੇਂਜ ਤਿੰਨ ਸੌ ਪਝੱਤਰ ਕਿਲੋਮੀਟਰ ਦੀ ਦੱਸੀ ਗਈ ਆ ਸਿੰਗਲ ਚਾਰਜ ਵਿੱਚ। ਦੂਸਰਾ ਸਾਨੂੰ ਮਿਲਦਾ ਉਨਤਾਲੀ ਪੁਆਇੰਟ ਤੋਂ ਦੋ ਕਿਲੋਵਾਟ ਦਾ, ਜੋ ਕਿ ਚਾਰ ਸੌ ਛਪੰਜਾ ਕਿਲੋਮੀਟਰ ਦੀ ਰੇਂਜ ਪ੍ਰੋਡਿਊਸ ਕਰਦਾ। ਤੇ ਦੋਸਤੋ, ਸਾਨੂੰ ਇਹਦੇ ਅੰਦਰ ਸੱਤ ਪੁਆਇੰਟ ਦੋ ਕਿਲੋਵਾਟ ਦਾ ਚਾਰਜ ਮਿਲਦਾ, ਜੋ ਕਿ ਅੱਠ ਘੰਟੇ ਵਿੱਚ ਪੂਰੀ ਗੱਡੀ ਚਾਰਜ ਕਰਦਾ ਹੈ। ਇਹ ਹੈ ਦੋਸਤੋ ਗੱਡੀ ਦੀ ਪੂਰੀ ਲੁੱਕ। ਤੇ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਦੋਸਤੋ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲਦਾ ਤੁਹਾਨੂੰ ਫਿਰ ਤੋਂ ਇੱਕ ਨਵੀਂ ਗੱਡੀ ਦੀ ਵੀਡੀਓ ਵਿੱਚ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤੋ ਲਾਈਕ ਕਰਨਾ, ਜੇ ਕੋਈ ਕਮੀ ਪੇਸ਼ੀ ਹੋਏਗੀ ਤਾਂ ਜਰੂਰ ਦੱਸਿਓ। ਬਾਕੀ ਕੰਟੈਕਟ ਡਿਟੇਲ ਵਗੈਰਾ ਤੁਹਾਨੂੰ ਮੈਂ ਡਿਸਟ੍ਰਿਕ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਜਾ ਕੇ ਤੁਸੀਂ ਸ਼ੋਰੂਮ ਵਾਲਿਆਂ ਨਾਲ ਕੰਟੈਕਟ ਵਗੈਰਾ ਕਰ ਸਕਦੇ ਹੋ। ਤਾਂ ਦੋਸਤੋ, ਇਹ ਵੀਡੀਓ ਕਿੱਦਾਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ ਵੀ ਕਰਨਾ। ਚਲੋ ਜੀ, ਹੁਣ ਕਰਨਾ ਵੀਡੀਓ ਨੂੰ ਐਂਡ। ਸਤਿ ਸ੍ਰੀ ਅਕਾਲ।